ਇਟਲੀ ਤੋਂ ਪੰਜਾਬੀਆਂ ਲਈ ਇੱਕ ਹੋਰ ਦੁਖਦਾਈ ਖਬਰ 3 ਸਾਲ ਪਹਿਲਾਂ ਇਟਲੀ ਗਏ ਨਿਰਮਲ ਸਿੰਘ ਦੀ ਰੇਲ ਹਾਦਸੇ ਦੌਰਾਨ ਹੋਈ ਦੁਖਦਾਈ ਮੌਤ ਪਰਿਵਾਰ ਦਾ ਰੋ ਰੋ ਕੇ ਹੋਇਆ ਬੁਰਾ ਹਾਲ ਇਟਲੀ ਵਿੱਚੋਂ ਪੰਜਾਬੀਆਂ ਲਈ ਇੱਕ ਹੋਰ ਦੁਖਦਾਈ ਖਬਰ ਸਾਹਮਣੇ ਆਈ ਹੈ ਜਦੋਂ 31 ਸਾਲਾਂ ਨਿਰਮਲ ਸਿੰਘ ਜੋ ਕਿ 3 ਸਾਲ ਪਹਿਲਾਂ ਰੁਜ਼ਗਾਰ ਦੀ ਖਾਤਰ ਇਟਲੀ ਗਿਆ ਸੀ ਉਹ ਪਿਛਲੇ ਹਫ਼ਤੇ ਇੱਕ ਰੇਲ ਦੁਰਘਟਨਾ ਵਿੱਚ ਆਪਣੀ ਜਾਨ ਗਵਾ ਬੈਠਿਆ ਨਰਮਦ ਸਿੰਘ ਜ਼ਿਲ੍ਹਾ ਅੰਮ੍ਰਿਤਸਰ ਦੇ ਬਾਬਾ ਬਕਾਲਾ ਸਾਹਿਬ ਥਾਣਾ ਬਿਆਸ ਦੇ ਨੇੜਲੇ ਪਿੰਡ ਛਾਪਿਆਂ ਵਾਲੀ ਦਾ ਰਹਿਣ ਵਾਲਾ ਸੀ ਉਸਦੇ ਪਰਿਵਾਰ ਨੇ ਦੱਸਿਆ ਕਿ ਇਟਲੀ ਵਿੱਚ ਰਹਿੰਦੇ ਉਸਦੇ ਰਿਸ਼ਤੇਦਾਰ ਨੇ ਉਹਨਾਂ ਨੂੰ ਇਹ ਮੰਦ ਭੱਗੀ ਖਬਰ ਦਿੱਤੀ ਹੈ ਨਰਮਦ ਸਿੰਘ ਦੇ ਪਿਤਾ ਪਹਿਲਾਂ ਹੀ ਇਸ ਸੰਸਾਰ ਨੂੰ ਅਲਵਿਦਾ ਕਹਿ ਚੁੱਕੇ ਹਨ ਅਤੇ ਘਰ ਦੀ ਆਰਥਿਕ ਹਾਲ ਵੀ ਕਾਫੀ ਬਿਹਾਲ ਸੀ ਇਸ ਕਾਰਨ ਉਹ ਆਪਣੇ ਘਰ ਪਰਿਵਾਰ ਨੂੰ ਚਲਾਉਣ ਲਈ ਇਟਲੀ ਵਿਖੇ ਪਹੁੰਚਿਆ ਸੀ ਪਰ ਹੁਣ ਨਿਰਮਲ ਸਿੰਘ ਦੇ ਪਰਿਵਾਰ ਨੇ ਰੋਂਦੇ ਹੋਏ ਭਾਰਤ ਅਤੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਦਾ ਸ਼ਵ ਵਾਪਸ ਭਾਰਤ ਭੇਜਣ ਵਿੱਚ ਮਦਦ ਕੀਤੀ ਜਾਵੇ। ਪਰਿਵਾਰ ਵਿੱਚ ਉਸ ਦੀ ਬਜ਼ੁਰਗ ਮਾਂ, ਪਤਨੀ ਅਤੇ 5 ਸਾਲਾ ਪੁੱਤਰ ਅਰਮਾਨ ਵੀਰ ਸਿੰਘ ਹਨ। ਪਰਿਵਾਰ ਵਾਸਤੇ ਇਹ ਘੜੀ ਬਹੁਤ ਹੀ ਦੁਖਦਾਈ ਹੈ ਕਿਉਂਕਿ ਘਰ ਵਿੱਚ ਆਮਦਨ ਦਾ ਕੋਈ ਵੀ ਸਰੋਤ ਨਹੀਂ ਹੈ। ਹੁਣ ਪਰਿਵਾਰ ਸਰਕਾਰ ਤੋਂ ਆਸ ਰੱਖ ਰਿਹਾ ਹੈ ਕਿ ਉਹ ਮਦਦ ਲਈ ਹੱਥ ਵਧਾਏ ਤਾਂ ਜੋ ਇਹ ਦੁਖੀ ਪਰਿਵਾਰ ਆਪਣੀ ਜ਼ਿੰਦਗੀ ਦੀ ਗੁਜ਼ਰਬਸਰ ਕਰ ਸਕੇ ਕੀ ਨਾਈ ਤੁਹਾਡਾ ਜਰਨੈਲ ਸਿੰਘ ਕੀ ਲੱਗਦੇ ਸੀ ਕਿ ਤੁਹਾਡੇ ਇਹ ਮੇਰਾ ਵੱਡਾ ਬ੍ਰਦਰ ਸੀ ਕਿੰਨੀ ਉਮਰ ਸੀ ਕਿ ਇਹਨਾਂ ਦੇ 31 ਸਾਲ ਦਾ ਸੀ ਕਿਹੜੀ ਕੰਟਰੀ ਵਿੱਚ ਰਹਿੰਦੇ ਸੀ ਇਹ ਇਟਲੀ ਦੇ ਵਿੱਚ ਸ਼ਹਿਰ ਬਰੇਸ਼ੀਆ ਚ ਰਹਿੰਦਾ ਸੀ ਕਿਹੜੇ ਕੰਮ ਕਰਦੇ ਸੀ ਬਿਲਡਿੰਗ ਦਾ ਕੰਮ ਕਰਦਾ ਸੀ welding ਦਾ ਕੰਮ ਹਾਂਜੀ ਕਿਵੇਂ ਕਾਰਨ ਕੀ ਬਣਿਆ ਸਾਰਾ ਡੈਥ ਦਾ ਇਹ ਐਕਸੀਡੈਂਟ ਹੋਇਆ ਭਾਈ ਤੁਹਾਨੂੰ ਕਿਵੇਂ ਪਤਾ ਲੱਗਾ ਉਹਦੇ ਫਰੈਂਡ ਨੇ ਕਾਲ ਕੀਤਾ ਮੇਰੀ ਭਾਬੀ ਦਾ ਬ੍ਰਦਰ ਹੈ ਉਥੇ ਉਹਨਾਂ ਨੂੰ ਕਾਲ ਕਰਕੇ ਦੱਸਿਆ ਵੀ ਇਦਾਂ ਨਰਮਲ ਐਕਸੀਡੈਂਟ ਹੋ ਗਿਆ ਉਹ ਫੇਰ ਪਤਾ ਲੱਗਾ ਸਾਨੂੰ ਸਾਰਾ ਉਹਨੇ ਸਾਨੂੰ ਕਾਲ ਕੀਤੀ ਸੀ ਕਿੰਨਾ ਟਾਈਮ ਹੋ ਗਿਆ ਇਸ ਚੀਜ਼ ਨੂੰ ਦੱਸਿਆ ਇਹ 1 ਵੀਕ ਹੋ ਚੱਲਿਆ ਹੈ ਪਿਛਲੇ ਸੰਡੇ ਹੋਇਆ ਸੀ ਐਕਸੀਡੈਂਟ ਹੁਣ ਤੱਕ ਡੈੱਡ ਬੋਡੀ ਜਿਹੜੀ ਹੈ ਤੁਹਾਡੇ ਕੋਲ ਆਈ ਕਿ ਨਹੀਂ ਨਹੀਂ ਸਰ ਹਲੇ ਨਹੀਂ ਕੋਈ ਕੀ ਕਰਨ ਡੈੱਡ ਬੋਡੀ ਨਾਮ ਹੁੰਦਾ ਕਰਨ ਇਹ ਹੀ ਅਸੀਂ ਤਾਂ ਬਸ ਇਹੋ ਰਿਕਵੈਸਟ ਕਰਦੇ ਆ ਐਨਆਰਆਈ ਵੀਰਾਂ ਗਾੜੀ ਤੇ ਭਾਰਤ ਸਰਕਾਰ ਅੱਗੇ ਵੀ ਸਾਡੇ ਬ੍ਰਦਰ ਦੀ ਜਿਹੜੀ ਬੋਡੀ ਆ ਉਹ ਜਲਦ ਜਲਦ ਤੇ ਇੰਡੀਆ ਭੇਜੀ ਜਾਵੇ ਤਾਂ ਕਿ ਜੋ ਵੀ ਉਹਦਾ ਪਰਿਵਾਰ ਆ ਸਾਰਾ ਉਹਨੂੰ ਵੇਖ ਕੇ ਆਪਣਾ ਆਪਣੇ ਹੱਥੀਂ ਸਾਰੇ ਕੰਮ ਕਰ ਲੈਣਾ ਤੁਹਾਡੇ ਬ੍ਰਦਰ ਦੀ ਮੈਰਿਜ ਹੋਈ ਸੀ ਹਾਂਜੀ ਉਹਨਾਂ ਦਾ ਇੱਕ ਬੇਟਾ ਆ 5 ਸਾਲ ਦਾ ਪਿੱਛੇ ਉਹਦੀ ਇੱਕ ਵਾਈਫ ਆ ਸੁਣਨ ਚਾਰੇ ਉਹਨਾਂ ਦੇ ਪਿਤਾ ਜੀ ਦਾ ਵਿਦੇਹਾਂਤ ਜਿਹੜਾ ਥੋੜਾ ਰੰ ਪਹਿਲੇ ਹੋਇਆ ਸੀਗਾ ਹਾਂਜੀ ਸਾਡੇ ਪਿਤਾ ਜੀ ਦਾ ਦਿਹਾਂਤ ਨੂੰ 9 ਸਾਲ ਹੋ ਜਾਣੇ ਆ ਤੇ ਬਸ ਸਾਰਾ ਘਰ ਇਹਦੇ ਸਿਰ ਤੇ ਹੀ ਜੋ ਵੀ ਕਮਾਉਂਦਾ ਸੀ ਇਹੋ ਹੀ ਕਮਾਉਂਦਾ ਸੀ ਜਿਉ ਰੋ ਜੀ ਰੋਟੀ ਖਾਂਦੇ ਸੀ ਸੀਦੇ ਸਿਰ ਤੇ ਸਾਰੀ ਕਿੰਨੇ ਟਾਈਮ ਤੋਂ ਵੇਚ ਕੇ ਬਾਹਰ ਤਿੰਨ ਸਾਲ ਹੋ ਗਏ ਨੇ ਆ ਕੀ ਮੰਗ ਕੀ ਹੈ ਹੁਣ ਤੁਹਾਡੀ ਇਸਟ ਮੰਗ ਬਸ ਇਹੀ ਹੈ ਨਰਾਇਣ ਵੀਰਾਂ ਗਾੜੀ ਤੇ ਪੰਜਾਬ ਸਰਕਾਰ ਅੱਗੇ ਵੀ ਉਹਦੀ ਡੈੱਡ ਬੋਡੀ ਜਲਦੀ ਜਲਦੀ ਸਾਡੇ ਘਰ ਭੇਜੀ ਜਾਵੇ ਤੇ ਜਿਹੜੀ ਸਾਡੀ ਮੱਤ ਕੀਤੀ ਜਾਵੇ ਠੀਕ ਕੀ ਨਾਮ ਹੈ ਨਾ ਇਹ ਕਾਕੇ ਦਾ ਹਾਂਜੀ ਨਿਰਮਲ ਸਿੰਘ ਹੈ ਕੀ ਗੱਲ ਹੋਈ ਸਾਰੀ ਪੁੱਤ ਆਪਣਿਆਂ ਨੂੰ ਵਿਦੇਸ਼ ਵਿੱਚ ਭੇਜਿਆ ਸੀ ਕਮਾਈ ਕਰਨ ਵਾਸਤੇ ਹਨ ਨੂੰ ਪਤਾ ਉੱਥੇ ਇਹਦਾ ਕੀ ਵਾਪਰਿਆ ਕੀ ਨਹੀਂ ਵਾਪਰਿਆ ਹਾਂ ਤੇ ਫੋਨ ਹੀ ਆਇਆ ਇਹਦਾ ਐਕਸੀਡੈਂਟ ਹੋ ਗਿਆ ਵਾ ਉੱਧਰ ਅਸੀਂ ਜਿਹੜੇ ਹੋਰ ਅਪੀਲ ਕਰਦੇ ਆਂ ਕਿ ਸਾਡੀ ਹੈਲਪ ਕਰੋ ਸਾਡੀ ਬੱਚੀ ਦੀ ਬੋਡੀ ਜਿਹੜੀ ਇੰਡੀਆ ਭੇਜੀ ਜਾਵੇ ਮੈਂ ਇੱਕ ਵਾਰ ਆਪਣੇ ਕਿਦਾਂ ਟਾਈਮ ਹੋ ਗਿਆ 17 ਐਕਸੀਡੈਂਟ 17 ਤਰੀਕ ਦਾ ਹੋਇਆ ਅਜੇ ਤੱਕ ਡੈੱਡ ਬੋਡੀ ਜਿਹੜੀ ਤੁਹਾਡੇ ਇਥੇ ਇੰਡੀਆ ਚ ਚਾਹੀਏ ਈਂ ਨਹੀਂ ਆਈ ਅਸੀਂ ਇਹੋ ਅਪੀਲ ਕਰਦੇ ਹਾਂ ਢੀ ਹੈਲਪ ਕਰੋ ਕਿ ਨਾ ਕਿਤਨਾ ਦੇ ਕਿਉਂ ਨਹੀਂ ਆਈ ਇਸ ਚੀਜ਼ ਦੀ ਆਪਣਾ ਪਤਾਲ ਕੀਚ ਤੁਸੀਂ ਇੰਡੀਆ ਦੇ ਵਿੱਚ ਡੈੱਡ ਬੋਡੀ ਕਿਉਂ ਨਹੀਂ ਆਈ ਹਾਂਜੀ ਅਸੀਂ ਉਥੇ ਗੁਰਦੁਆਰੇ ਸੰਸਥਾ ਵਾਲਿਆਂ ਨਾਲ ਕੀਤੀ ਗੱਲ ਲੋਕ ਕਹਿੰਦੇ ਅਸੀਂ ਤੁਹਾਡੀ ਹੈਲਪ ਕਰਾਂਗੇ ਇੰਡੀਆ ਭੇਜਾਂਗੇ ਪਰ ਹਾਲੇ ਤੱਕ ਸਾਨੂੰ ਟਾਈਮ ਲੱਗੂਗਾ ਥੋੜਾ ਕਿੰਨੇ ਬੱਚੇ ਤੁਹਾਡੇ ਦੋ ਬੱਚੇ ਇੱਕ ਦੋ ਘਾਕੇ ਇੱਕ ਗੁੱਡੀ